ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜਸਪ੍ਰੀਤ ਸਿੰਘ ਨੇ ਪਿੰਡਾਂ ਦੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਲਈ ਉਹਨਾਂ ਨੂੰ ਕ੍ਰਿਕਟ ਕਿੱਟਾਂ ਵੰਡੀਆਂ ਗਈਆਂ, ਤਾਂ ਜੋ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਦੇ ਨਾਲ ਜੁੜਨ ਅਤੇ ਆਪਣਾ ਸਰੀਰਕ ਅਤੇ ਮਾਨਸਿਕ ਪੱਖੋਂ ਵਿਕਾਸ ਕਰਨ। ਹਾਂਜੀ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ? ਤੁਹਾਡੇ ਵੱਲੋਂ ਪਿੰਡਾਂ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਲਈ ਖੇਡ ਕਿੱਟਾਂ ਵੰਡੀਆਂ ਗਈਆਂ ਨੇ।
ਜੀ, ਬੜੀ ਖੁਸ਼ੀ ਦੀ ਗੱਲ ਹੈ ਤੇ ਬੜੇ ਮਾਣ ਵਾਲੀ ਗੱਲ ਹੈ ਕਿ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬੜਾ ਵਧੀਆ ਕੰਮ ਕਰ ਰਹੀ ਹੈ। ਨੌਜਵਾਨਾਂ ਨੂੰ ਖਾਸ ਕਰਕੇ ਨਸ਼ਿਆਂ ਤੋਂ ਹਟਾ ਕੇ, ਮਾੜੇ ਕੰਮਾਂ ਤੋਂ ਹਟਾ ਕੇ ਇੱਕ ਚੰਗੇ ਪਾਸੇ ਵੱਲ ਧਿਆਨ ਦੇਣ ਬੱਚੇ, ਉਹਨਾਂ ਵਾਸਤੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ ਖੇਡਾਂ ਵਤਨ ਪੰਜਾਬ ਦੀਆਂ। ਉਸੇ ਤਹਿਤ ਅਸੀਂ ਵੀ ਚਾਹੁੰਦੇ ਹਾਂ ਕਿ ਮੈਂ ਆਪਣੇ ਇਖਤਿਆਰੀ ਕੋਟੇ ਦੇ ਵਿੱਚੋਂ ਪਲੈਨਿੰਗ ਬੋਰਡ ਵੱਲੋਂ ਕੁਛ ਕਿੱਟਾਂ ਜਿਹੜੀਆਂ ਕ੍ਰਿਕਟ ਦੀਆਂ ਮੁਹੱਈਆ ਕਰਾਈਆਂ ਨੇ ਨੌਜਵਾਨਾਂ ਨੂੰ। ਸੋ ਅੱਜ ਸਾਡੇ ਕੋਲ ਰਈਏ ਤੋਂ, ਵੱਲੇ ਤੋਂ, ਚਾਟੀਵਿੰਡ ਤੋਂ ਕੁਛ ਟੀਮਾਂ ਆਈਆਂ ਨੇ। ਨੌਜਵਾਨਾਂ ਵਿੱਚ ਵੀ ਬੜਾ ਭਾਰੀ ਉਤਸ਼ਾਹ ਵਾ। ਸੋ ਆਪਾਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਕ੍ਰਿਕਟ ਖੇਡਣਾ ਚਾਹੁੰਦੇ ਆ, ਜੇ ਕੋਈ ਫੁੱਟਬਾਲ ਖੇਡਣਾ ਚਾਹੁੰਦਾ, ਜੇ ਕੋਈ ਵਾਲੀਬਾਲ ਖੇਡਣਾ ਚਾਹੁੰਦਾ, ਆਪਾਂ ਸਾਰਾ ਸਮਾਨ ਜਿਹੜਾ ਅਵੇਲੇਬਲ ਹੈ ਸਾਡੇ ਕੋਲ। ਸੋ ਮੈਂ ਨੌਜਵਾਨਾਂ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਉਹ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਆਪਣਾ ਰੁਚੀ ਵਿਖਾਉਣ ਜੀ।
ਹਾਂਜੀ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਅਟਾਰੀ ਹਲਕੇ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ ਖੇਡ ਕਿੱਟਾਂ ਵੰਡੀਆਂ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਹਾਵਾ ਪਿੰਡ ਦੀ ਟੀਮਾਂ ਵੀ ਆਈਆਂ ਨੇ, ਤਿੰਨ ਟੀਮਾਂ ਆਈਆਂ ਸਾਡੇ ਕੋਲ, ਚੀਚੇ ਪਿੰਡ ਦੀ ਵੀ ਆਈ ਹੈ ਤੇ ਅਸੀਂ ਇਹਨਾਂ ਨੂੰ ਵੀਰਾਂ ਨੂੰ ਵੇਖ ਕੇ ਬੜੇ ਖੁਸ਼ ਹੋਏ, ਉਤਸ਼ਾਹਿਤ ਹੋਏ ਕਿ ਵੀ ਸਾਡਾ ਵੇਟ ਵੀ ਕਰਨਾ ਪਿਆ ਇਹਨਾਂ ਨੂੰ, ਪਰ ਇਹ ਵਾ ਕਿ ਇਹਨਾਂ ਦਾ ਉਤਸ਼ਾਹ ਵੇਖ ਕੇ ਅਸੀਂ ਬੜੇ ਖੁਸ਼ ਹੋਏ ਕਿ ਨਸ਼ਾ ਛੱਡ ਕੇ ਕ੍ਰਿਕਟ ਦੀਆਂ ਟੀਮਾਂ ਤੇ ਕਿੱਟਾਂ ਵੰਡਣ ਵਾਸਤੇ ਸਾਡੇ ਯੋਜਨਾ ਬੋਰਡ ਦੇ ਚੇਅਰਮੈਨ ਜਸਪ੍ਰੀਤ ਭਾਈ ਆਏ ਨੇ ਤੇ ਉਹਨਾਂ ਦੇ ਨਾਲ ਸਾਡੀ ਡਿਊਟੀ ਲੱਗੀ ਸੀ ਅੱਜ ਕਿ ਅਸੀਂ ਆਪਣੇ ਭਰਾਵਾਂ ਨੂੰ ਮਿਲ ਸਕੀਏ। ਤੇ ਯੂਥ ਵਿੰਗ ਦੇ ਵਿੱਚ ਵੀ ਸਾਡੇ ਯੂਥ, ਸਾਰਾ ਯੂਥ ਹੀ ਆ ਤੇ ਅਸੀਂ ਇਹਨਾਂ ਨੂੰ ਪ੍ਰੇਰਿਤ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਇੱਥੇ ਅੰਮ੍ਰਿਤਸਰ ਲੈਵਲ ਤੇ ਕ੍ਰਿਕਟ ਖੇਡ ਕੇ ਤੇ ਨੈਸ਼ਨਲ ਲੈਵਲ ਤੱਕ ਜਾਣ। ਤੇ ਅਸੀਂ ਇਹਨਾਂ ਨੂੰ ਕਿੱਟਾਂ ਵੰਡਣ ਆਏ ਹਾਂ। ਅਸੀਂ ਚਾਹੁੰਦੇ ਹਾਂ ਕਿ ਅੱਗੇ ਵੀ ਜਿਹੜੇ ਵਧੀਆ ਵਧੀਆ ਪਲੇਅਰ ਨਿਕਲ ਸਕਣ ਤੇ ਸਾਨੂੰ ਬੜੀ ਖੁਸ਼ੀ ਆ ਕਿ ਇਹ ਯੋਜਨਾ ਬੋਰਡ ਦੇ ਚੇਅਰਮੈਨ ਜਸਪ੍ਰੀਤ ਭਾਈ ਨੇ ਮਿਹਨਤ ਕੀਤੀ ਹੈ ਤੇ ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ।
ਕਿਹੜੇ ਪਿੰਡ ਤੋਂ ਤੁਸੀਂ ਬਿਲੋਂਗ ਕਰਦੇ ਹੋ, ਕੀ ਨਾਮ ਹੈ ਤੁਹਾਡਾ ਤੇ ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਕਿੱਟਾਂ ਵੰਡੀਆਂ ਗਈਆਂ ਕ੍ਰਿਕਟ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਭਾਜੀ। ਸਾਡਾ ਪਿੰਡ ਭਾਜੀ ਮਹਾਵਾ ਅਟਾਰੀ ਬਲਾਕ ਦੇ ਵਿੱਚ ਪੈਂਦਾ ਵਾ। ਭਾਜੀ, ਆਪਾਂ ਨੂੰ ਮਾਨ ਸਰਕਾਰ ਨੇ ਕਿੱਟਾਂ ਭੇਜੀਆਂ ਭਗਵੰਤ ਮਾਨ ਸਾਹਿਬ ਦੇ ਹਮਾਇਤ ਸਦਕਾ। ਭਾਜੀ, ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਸਾਡੇ ਪਿੰਡ ਦੇ ਵਿੱਚ ਨੌਜਵਾਨ ਬਹੁਤ ਮੁੰਡੇ ਖੇਡਦੇ, ਕ੍ਰਿਕਟ ਖੇਡਦੇ ਸੀ। ਸਾਡੇ ਪਿੰਡ ਦੀ ਟੀਮ ਸੀਗੀ, ਪਰ ਮਾਨ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਜਿਹੜੀ ਆ ਪਿੰਡ ਪਿੰਡ ਵਿੱਚ ਕਿੱਟਾਂ ਪਹੁੰਚਾ ਰਹੇ, ਜਿਹੜੇ ਪਿੰਡ ਦੇ ਮੁੰਡੇ ਖੇਡਦੇ ਆ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਾਡੀ ਹੈਲਪ ਹੋਊਗੀ, ਤਾਂ ਜੋ ਨਸ਼ਿਆਂ ਤੋਂ ਬਾਹਰ ਸਾਡਾ ਪਿੰਡ ਆਊਗਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਚੇਅਰਮੈਨ ਸਾਹਿਬ ਦਾ ਵੀ ਤੇ ਮਾਨ ਸਰਕਾਰ ਦਾ ਵੀ। ਧੰਨਵਾਦ।